ਜਾ ਪੁਲਿਸ ਨੇ ਅਜ ਇੱਕ ਡੈਡੀਕੇਟਿਡ ਟੋਲ ਫਰੀ ਹੈਲਪਲਾਈਨ ਲਾਂਚ ਕੀਤੀ ਹੈ ਜਿਹੜੀ ਡੈਡੀਕੇਟਿਡ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਲਈ ਡੈਡੀਕੇਟਿਡ ਹੈਗੀ ਇਸ ਦਾ ਨੰਬਰ 1800 300 30 1100 1800 330 1100 ਹੈ ਇਹ ਜਿਹੜੀ 112 ਦੇ ਇਨਫਰਾਸਟ੍ਰਕਚਰ ਨੂੰ ਯੂਟਿਲਾਈਜ਼ ਕਰੂਗੀ ਪਰ ਕਾਲਸ ਇੰਡੀਪੈਂਡੈਂਟ ਲੈਂਡ ਹੋਣਗੀ ਤੇ ਟੇਕ ਅਪ ਕੀਤੀ ਜਾ ਸਕਦੀ ਹੈ ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਹਾਡੀ ਆਈਡੈਂਟੀਟੀ ਜਿਹੜੀ ਅਨੋਨੀਮਸ ਰੱਖੀ ਜਾਊਗੀ ਤੇ ਤੁਸੀਂ ਖੁੱਲ੍ਹ ਕੇ ਮੈਂ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਖੁੱਲ੍ਹ ਕੇ ਇਹ ਜਿਹੜੀ ਨਵੀਂ ਹੈਲਪਲਾਈਨ ਲਾਂਚ ਕੀਤੀ ਜਾ ਰਹੀ ਹੈ ਇਸ ਤੇ ਤੁਸੀਂ ਆਰਗੇਨਾਈਜ਼ਡ ਕ੍ਰਾਈਮਨਲ ਐਕਟੀਵਿਟੀ ਕੋਈ ਐਕਸਟਰੈਸ਼ਨ ਦੀ ਕਾਲ ਆਂਦੀ ਹੈ ਤੁਹਾਨੂੰ ਕੋਈ ਗੈਂਗਸਟਰ ਰਿਲੇਟਿਡ ਕ੍ਰਾਈਮ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਜਾਂ ਕੋਈ ਤੁਸੀਂ ਸੀਕ੍ਰੀਟ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਇਸ ਹੈਲਪਲਾਈਨ ਦਾ ਇਸਤੇਮਾਲ ਕਰੋ ਕਾਲ ਕਰੋ ਜਿਹੜੀ ਕਨਫਿਡੈਂਸ਼ੀਅਲਿਟੀ ਹੈ ਉਹ ਫੁੱਲੀ ਅਸ਼ੂਰਡ ਰੱਖੀ ਜਾਊਗੀ ਤੇ ਪ੍ਰੌਮਪਟ ਐਕਸ਼ਨ ਇਸ ਤੇ ਲਿਆ ਜਾਊਗਾ ਜੇ ਕੋਲਾ ਨੂੰ ਉਹਦੀ ਸੈਂਸਿਟੀਵਿਟੀ ਨੂੰ ਵੇਖਦੇ ਹੋਏ ਆ ਮੋਸਟਲੀ ਐਂਟੀ ਗੈਂਗਸਟਰ Task Force ਦੇ ਜਿਹੜੇ ਸਾਡੇ ਸਪੈਸ਼ਲਾਈਜ਼ਡ ਆਫਿਸਰਸ ਹੈਗੇ ਉਹ ਇਹ ਕੋਲਾ ਨੂੰ ਅੱਗੇ ਡੀਲ ਕਰਨਗੇ ਔਰ ਤੇ ਰਿਐਕਟ ਕਰਨਗੇ ਜਿੱਥੇ ਕੋਈ ਐਮਰਜੈਂਸੀ ਹੋਊਗੀ ਉਥੇ ਕਨਸਰਨ ਡਿਸਟ੍ਰਿਕਟ ਤੇ ਕਨਸਰਨ ਪੁਲਿਸ ਸਟੇਸ਼ਨ ਨੂੰ ਇਨਫੋਰਮ ਕੀਤਾ ਜਾਊਗਾ ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜਾ 18003301100 ਇਹ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਆਫ ਪੰਜਾਬ ਪੁਲਿਸ ਦਾ ਵੱਦ ਤੋਂ ਵੱਦ ਤੁਸੀਂ ਇਸਤੇਮਾਲ ਕਰੋ ਮੈਂ ਹੁਣ ਟਰਾਈ ਕਰਦਾ ਇੱਕ ਨੰਬਰ ਕਰਕੇ ਕਿ ਇਹ ਹੈਲਪਲਾਈਨ ਕਾਲ ਚਲਦੀ ਹੈਗੀ ਤੇ ਇਹਦਾ ਕਿਵੇਂ ਇਹ ਮੈਂ ਹੁਣ ਡਾਇਲ ਕਰ ਰਿਹਾ ਜੀ ਨੰਬਰ 1800 330111 ਤੇ ਮੈਂ ਚਿੰਤੀ ਹਰ ਸੰਕੇਤ ਪਰਸਵਾਗਤ ਹੈ ਚਾਹੇ ਰੱਖਣ ਲਈ ਇੱਕ ਦਬਾਓ ਜਾਇ ਸਾਬ ਵਜਾ ਦਿਨ ਤੋਂ ਹਾਂ ਜੀ ਇਹ ਜਿਹੜੀ ਆਪਣੀ 18003301100 ਹੈਲਪਲਾਈਨ ਦਾ ਨੰਬਰ ਹੈਗਾ ਜੀ ਇਹ ਪੰਜਾਬ ਕਲਪਸ ਨਹੀਂ ਦੋਈ ਅੱਛਾ ਜੀ ਇਹ ਇਹ ਨਵੀਂ ਹੈਲਪਲਾਈਨ ਅਸੀਂ ਲਾਂਚ ਕੀਤੀ ਹੈ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਨੂੰ ਡੀਲ ਕਰਨ ਲਈ ਤੇ ਇਹ ਕਿਹਦਾ ਕਿਹਦਾ ਅੱਛਾ ਜੀ ਤੇ ਇਹ ਨੰਬਰ ਮੈਂ ਡੀਜੀਪੀ ਬੋਲਣਾ ਜੀ ਗੌਰਵ ਯਾਦਵ ਤੇ ਮੈਂ ਟੈਸਟ ਕਰ ਰਿਹਾ ਸੀਗਾ ਕਿ ਆਪਣੀ ਕਾਲਸ ਲੈਂਡ ਹੁੰਦੀ ਹੈ ਨਹੀਂ ਜੀ ਤੇ ਇਸ ਦੇ ਐਕਸ਼ਨ ਤੁਸੀਂ ਫਿਰ ਕਨਸਰਨਡ ਪੁਲਿਸ ਸਟੇਸ਼ਨ ਨੂੰ ਤੇ ਏਜੀਟੀਐਫ ਵਾਲਿਆਂ ਨੂੰ ਇਨਫਾਰਮ ਕਰਦੇ ਹੋ ਜਿਹੜੀ ਕਾਲਸ ਆਉਂਦੀਆਂ ਹਾਂ। ਹਾਂਜੀ ਅਸੀਂ ਤਾਂ ਅਸੀਂ ਲੋਕਲ ਜਿਹੜਾ ਛਾੜਾ ਵੀ ਲੱਗਦਾ ਹੋਊਗੀ ਤਾਂ ਉਹ ਵੀ ਭੇਜਨੇ ਆ ਜੀ। ਤਾਂ ਜਿਹਦੇ ਜਿਹਦੇ ਵਿੱਚ ਨਿਆਰ ਕਿਸੇ ਵੀ ਡੇਰ ਭਾਈ ਹੁੰਦਾ ਜੀ ਉਹਨਾਂ ਨੂੰ ਸਾਰੀ ਮਾਰਕ ਕਰਦੇ ਹੁੰਦੇ ਸੀ। ਠੀਕ ਹੈ ਜੀ। ਠੀਕ ਹੈ ਫਿਰ ਚਲੋ ਇਸ ਤੇ ਜਿਹੜਾ ਰਿਸਪੌਂਸ ਸਾਡਾ ਜਿਹੜਾ ਬਿਲਕੁਲ ਕੁਇਕ ਤੇ ਐਕਟਿਵ ਹੋਣਾ ਚਾਹੀਦਾ। ਹਾਂਜੀ ਥੈਂਕ ਯੂ ਥੈਂਕ ਯੂ ਥੈਂਕ ਯੂ